ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876610778। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸਰਜੀਤਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਏ। ਨੇੜੇ ਦੇ ਪਿੰਡਾਂ ਦੀ ਗੱਲ ਕਰਕੇ ਆਕਲੀਆ, ਜਲਾਲ ਤੇ ਦਿਆਲਪੁਰਾ ਰਹਿ ਜਾਂਦਾ ਜੀ।
ਦਿਆਲਪੁਰਾ ਭਾਈ।
ਦਿਆਲਪੁਰਾ ਭਾਈਕਾ ਜੀ। ਅੱਜ ਬਾਈ ਦੇ ਦੋ ਨਗ ਸੇਲ ਆ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ ਕੀ ਦੁੱਧ ਵਾਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ। ਨਾਮ ਮੇਰਾ ਜਸਵਿੰਦਰ ਸਿੰਘ, ਊਂ ਬਿੰਦਰ ਕਹਿ ਦਿੰਦੇ ਪਿੰਡ ਜੀ।
ਠੀਕ ਆ ਜੀ।
ਹਾਂਜੀ।
ਪਿੰਡ?
ਪਿੰਡ ਦਿਆਲਪੁਰਾ ਭਾਈ ਦੇ ਨਾਲ ਰਹਿ ਗਿਆ ਸਰਜੀਤਪੁਰਾ ਜੀ।
ਠੀਕ ਆ ਜੀ।
ਹਾਂਜੀ।
ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ।
ਠੀਕ ਆ ਜੀ। ਮੋਬਾਈਲ ਨੰਬਰ ਬੋਲ ਦਿਓ ਜੀ।
90410 ਜੀ 88878।
ਠੀਕ ਆ ਜੀ।
ਹਾਂਜੀ।
ਅੱਜ ਦੋ ਨਗ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰਦੇ, ਇਹਦੀ ਕੀ ਡਿਟੇਲ ਆ ਜੀ?
ਇਹ ਚੌਗੀ ਹੈ ਮੂੰਹ, ਪਹਿਲਾ ਸੂਆ ਸੂਈ ਵੀ ਆ, ਹਫਤਾ ਹੋ ਗਿਆ ਸੂਈ ਨੂੰ, 10-11 ਲੀਟਰ ਤਿਆਰ ਆ ਦੁੱਧ ਜੀ।
ਠੀਕ ਆ ਜੀ। ਮਗਰ ਬੱਚਾ ਜੀ?
ਪਿੱਛੇ ਵੱਛੀ ਹੈ ਜੀ, ਉਹ ਜਰਸੀ ਔਰ ਲੈ ਲਓ।
ਔਰਲੀ ਜੀ। ਠੀਕ ਆ। ਮਗਰ ਤੁਸੀਂ ਦੇਖ ਸਕਦੇ ਹੋ ਸੋਹਣੀ ਵੱਛੀ ਜੀ, ਪਹਿਲਾ ਸੂਆ, ਮੂੰਹੋਂ ਚਾਰ ਦੰਦ ਆ ਜੀ।
ਹਾਂਜੀ।
10-11 ਕਿਲੋ ਦੁੱਧ ਤਿਆਰ ਆ। ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ ਜੀ?
ਹਾਂ, ਚਾਰ ਡੰਗ ਭਲਾ ਪੰਜ ਡੰਗ ਚੋ ਕੇ ਲੈ ਕੇ ਜਾਓ।
4-5 ਡੰਗ ਬਾਈ ਕਹਿੰਦਾ ਚਵਾਈ ਕਰ ਸਕਦਾ ਏ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ, ਸੋਹਣਾ ਮੁੱਠੀ ਵਾਲਾ ਥਣ, ਕੈਮਰੇ ਤੋਂ ਡਰਦਾ ਜੀ ਥੋੜਾ ਜਿਹਾ ਪਸ਼ੂ।
ਕੈਮਰਾ
ਅਡਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ, ਸੋਹਣਾ ਮੁੱਠੀ ਵਾਲਾ ਥਣ। ਠੰਡੀ ਸੀਲ ਆ ਜੀ ਪੂਰੀ?
ਪੂਰੀ ਠੰਡੀ ਸੀਲ ਆ ਜੀ।
ਪੂਰੀ ਬਾਈ ਕਹਿੰਦਾ ਠੰਡੀ ਸੀਲ ਆ। ਥਣਾਂ ਦੀ ਕੁਆਲਿਟੀ ਦੇਖ ਲਓ ਜੀ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਨਿਖੜਵੇਂ। ਪਹਿਲਾ ਸੂਆ ਜੀ, ਮੂੰਹੋਂ ਚਾਰ ਦੰਦ ਆ, ਮਗਰ ਸੋਹਣੀ ਵੱਛੀ ਆ ਜੀ।
ਇਹ ਉਹ ਠੰਡੀ ਸੀਲ ਆ ਜੀ ਬਹੁਤ।
ਠੀਕ ਆ, ਪੂਰੀ ਠੰਡੀ ਸੀਲ ਆ, ਤੁਸੀਂ ਦੇਖ ਸਕਦੇ ਹੋ ਥੋੜਾ ਜਿਹਾ।
ਹਾਂਜੀ।
ਇਹਦਾ ਕੀ ਮੁੱਲ ਆ ਜੀ?
ਇਹ ਤਾਂ ਲੈਣ ਦੇਣ ਹੀ 36,000 ਰੁਪਇਆ ਕਰਦੇ।
ਠੀਕ ਆ ਜੀ।
ਹਾਂਜੀ।
ਲੈਣ ਦੇਣੀ ਬਾਈ ਕਰਦਾ, ਫਿਰ ਵੀ ਮਾੜਾ ਮੋਟਾ ਮਾਨਤਾਨ ਹੋ ਜਾਊਗਾ ਜੀ।
ਹਾਂ, ਉਹ ਮੌਕੇ ਤੇ ਮਾਣਾ ਤਾਂ ਆਏ ਗਿਆ ਵੀਰ ਭਰਾ ਦਾ ਕਰ ਦਾਂਗੇ।
ਠੀਕ ਆ ਜੀ। ਫਿਕਸ ਜਾਂ ਬਾਈ ਦਾ ਪ੍ਰਾਈਸ ਆ, ਪਰ ਬਾਈ ਕਹਿੰਦਾ ਫਿਰ ਵੀ ਮਾਨਤਾਨ ਕਰ ਦਾਂਗੇ। 2 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਪਹਿਲਾ ਸੂਆ ਸੂਈ ਹੈ ਜੀ, ਇਹਨੂੰ 10 ਦਿਨ ਹੋ ਗਏ ਸੂਈ ਨੂੰ ਜੀ।
ਠੀਕ ਆ ਜੀ। ਮਗਰ ਬੱਚਾ ਜੀ?
ਪਿੱਛੇ ਵੱਛੀ ਹੈ ਜੀ, ਉਹ ਬੈਠੀ ਪਰਲੇ।
ਠੀਕ ਆ। ਮਗਰ ਤੁਸੀਂ ਦੇਖ ਸਕਦੇ ਹੋ ਦੋਨਾਂ ਗਾਈਆਂ ਪਿੱਛੇ ਦੋਨੇ ਵੱਛੀਆਂ ਹੀ ਆ ਜੀ, ਸੋਹਣੀਆਂ ਵੱਛੀਆਂ, ਸੋਹਣਾ ਮੂੰਹ ਮੱਥਾ।
ਹਾਂਜੀ।
ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਦੇ ਥੱਲੇ 9-10 ਕਿਲੋ ਤਿਆਰ ਆ ਜੀ।
ਠੀਕ ਆ ਜੀ। ਦੰਦੋ ਜੀ?
ਦੰਦੋਂ ਨਹੀਂ ਪਤਾ ਜੀ ਇਹ।
ਠੀਕ ਹੈ ਜੀ। ਤੋੜ ਕੇ ਦਿਖਾ ਦਿਓ ਜੀ।
ਹਾਂਜੀ। ਇਹ ਵੀ ਥੋੜਾ ਜਿਹਾ ਡਰੂਗੀ ਕੈਮਰੇ ਤੋਂ ਮਾੜਾ ਜਿਹਾ।
ਥੋੜਾ ਜਿਹਾ ਉਪਰਾ ਕਰਦਾ ਜੀ ਪਸ਼ੂ। ਦੇਖ ਥਣਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਮੁੱਠੀ ਵਾਲਾ ਥਣ। 9-10 ਕਿਲੋ ਬਾਈ ਕਹਿੰਦਾ ਦੁੱਧ ਤਿਆਰ ਆ। ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਨਿਖੜਵੇਂ, ਸੋਹਣਾ ਮੂੰਹ ਮੱਥਾ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਈ ਕਹਿੰਦਾ ਊਂ ਠੰਡੀ ਸੀਲ ਆ, ਪੂਰੀ ਆਪਣੀ ਗਾਰੰਟੀ ਆ। ਤੇ ਇਹਦਾ ਕੀ ਮੁੱਲ ਆ ਜੀ?
ਇਹਦਾ ਲੈਣ ਦੇਣ 25,000 ਰੁਪਏ ਜੀ, ਬਾਕੀ ਮਾਨਤਾਨ ਕਰ ਦਾਂਗੇ।
ਠੀਕ ਆ ਜੀ। 25,000 ਰੁਪਿਆ ਬਾਈ ਮਾਨਤਾਨ ਕਰਦੇ ਆ। ਬਾਈ ਦਾ ਫਿਕਸ ਜਿਹਾ ਹੀ ਪ੍ਰਾਈਸ ਆ। ਜਿਹੜੇ ਵੀਰ ਨੂੰ ਪਸੰਦ ਆਉਂਦੀ ਆ ਬਾਈ ਨਾਲ ਕਨੈਕਟ ਕਰ ਸਕਦਾ ਏ। ਤੇ ਜਿਹੜਾ ਵੀਰ ਆਊਗਾ ਬਾਈ ਕਹਿੰਦਾ ਥੋੜਾ ਮੋਟਾ ਮਾਨਤਾਨ ਜ਼ਰੂਰ ਕਰਾਂਗੇ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।